ਕੀ ਤੁਹਾਨੂੰ ਪਤਾ ਹੈ ਕਿ ਇੱਕ ਪੱਥਰ ਜਿਸ ਨੇ ਸੈਂਕੜੇ ਸਾਲ ਚੁੱਪ ਰਹੀ ਮਿਸਰੀ ਲਿਪੀ ਨੂੰ ਬੋਲਣ ਲਈ ਮਜਬੂਰ ਕਰ ਦਿੱਤਾ? ਕੀ ਤੁਸੀਂ ਜਾਣਦੇ ਹੋ ਕਿ ਇੱਕ ਇਹੋ ਜਿਹੀ ਖੋਜ ਬਾਰੇ ਜਿਸ ਨੇ ਸਿਰਫ਼ ਮਿੱਟੀ ਨਹੀਂ ਉਖਾੜੀ, ਸਗੋਂ ਸਦੀਆਂ ਦੀ ਚੁੱਪੀ ਵੀ ਉਖਾੜ ਦਿੱਤੀ? ਕੀ ਤੁਹਾਨੂੰ ਪਤਾ ਹੈ ਕਿ ਜਦੋਂ ਇੱਕੋ ਪੱਥਰ 'ਤੇ ਤਿੰਨ ਭਾਸ਼ਾਵਾਂ ਨੂੰ ਇਕੱਠਾ ਕਰ ਦਿੱਤਾ, ਤਾਂ ਇਤਿਹਾਸ ਨੂੰ ਆਪਣੀ ਆਵਾਜ਼ ਮਿਲੀ? ਕੀ ਤੁਸੀਂ ਜਾਣਦੇ ਹੋ ਕਿ ਇਤਿਹਾਸਿਕ ਪੱਥਰ ਤਾਂ ਮਿਲ ਗਿਆ ਸੀ, ਪਰ ਜ਼ੁਬਾਨ ਤਾਂ ਅਜੇ ਵੀ ਬੰਦ ਸੀ। ਉਸ ਨੂੰ ਖੋਲ੍ਹਣ ਲਈ ਫਿਰ ਆਇਆ ਇੱਕ ਵਿਦਵਾਨ, ਇੱਕ ਪੱਥਰ ਜਿਸ ਨੇ ਇਤਿਹਾਸ ਦੀ ਗੱਲਬਾਤ 'ਚੋਂ ਚੁੱਪੀ ਹਟਾ ਦਿੱਤੀ। ਪਰ ਕੀ ਅਸੀਂ ਅਜੇ ਵੀ ਸੱਚ ਨੂੰ ਪੂਰੀ ਤਰ੍ਹਾਂ ਜਾਣਦੇ ਹਾਂ? Rosetta stone. Rosetta stone ਇਤਿਹਾਸ ਦੀਆਂ ਅਨੇਕਾਂ ਵਿਗਿਆਨਿਕ ਖੋਜਾਂ ਵਿੱਚੋਂ ਇੱਕ ਅਜਿਹੀ ਮਹੱਤਵਪੂਰਨ ਖੋਜ ਹੈ, ਜਿਸ ਨੂੰ ਅੱਜ ਵੀ ਦੁਨੀਆ ਭਰ ਦੇ ਵਿਦਵਾਨ ਅਤੇ ਐਸਟ੍ਰੋਲੋਜਿਸਟ ਆਪਣੇ ਸਿਰ ਮੱਥੇ ਲਾਉਂਦੇ ਹਨ। ਇਹ ਸਿਰਫ਼ ਇੱਕ ਪੱਥਰ ਨਹੀਂ, ਸਗੋਂ ਪੁਰਾਤਨ ਵਿਗਿਆਨ ਦੀ ਉਹ ਚਾਬੀ ਹੈ ਜਿਸ ਨੇ ਸਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਇਤਿਹਾਸ, ਭਾਸ਼ਾ, ਸਿਆਸਤ ਅਤੇ ਸੱਭਿਆਚਾਰ ਆਪਸ ਵਿੱਚ ਜੁੜੇ ਹੋਏ ਹਨ। ਇਹ ਪੱਥਰ 196 BC missar ਵਿੱਚ ਇੱਕ ਰਾਜਾ ptolemy v ਵੱਲੋਂ ਜਾਰੀ ਕੀਤਾ ਗਿਆ ਇੱਕ ਹੁਕਮਨਾਮਾ ਸੀ। ਇਹ ਹੁਕਮ ਤਿੰਨ ਤਿੰਨ ਵੱਖ ਭਾਸ਼ਾਵਾਂ ਵਿੱਚ ਲਿਖਿਆ ਗਿਆ ਸੀ। ਹਾਇਰੋਗਲਿਫਿਕ ਰਾਜ ਦਰਬਾਰ ਦੀ ਲਿਪੀ ਸੀ, ਜੋ ਰੂਪਕ ਚਿੰਨ੍ਹਾਂ ਰਾਹੀਂ ਲਿਖੀ ਸੀ। demotic ਇਹ ਆਮ ਲੋਕਾਂ ਦੀ ਦੈਨਿਕ ਭਾਸ਼ਾ ਸੀ, ਜੋ ਤੇਜ਼ ਅਤੇ ਆਸਾਨ ਲਿਪੀ ਸੀ। ਯੂਨਾਨੀ ਅੰਤਰਰਾਸ਼ਟਰੀ ਭਾਸ਼ਾ ਮੰਨੀ ਜਾਂਦੀ ਸੀ, ਖਾਸ ਕਰਕੇ ਪੜ੍ਹੇ ਲਿਖਿਆਂ ਵਿੱਚ। ਇਹ ਤਿੰਨ ਲਿਪੀਆਂ ਇੱਕੋ ਹੀ ਸੁਨੇਹਾ ਪੇਸ਼ ਕਰਦੀਆਂ ਸਨ। ਇਸ ਦਾ ਮਤਲਬ ਇਹ ਸੀ ਕਿ ਜੇਕਰ ਕੋਈ ਵਿਦਵਾਨ ਇਹਨਾਂ ਨੂੰ ਇੱਕੋ ਭਾਸ਼ਾ ਵਿੱਚ ਪੜ੍ਹ ਸਕਦਾ ਸੀ, ਤਾਂ ਉਹ ਦੂਜੀਆਂ ਦੋ ਭਾਸ਼ਾਵਾਂ ਨੂੰ ਵੀ ਸਮਝ ਸਕਦਾ ਸੀ। ਇਹੀ ਗੱਲ rosetta stone ਨੂੰ ਇੱਕ ਐਸਾ ਯੰਤਰ ਬਣਾਉਂਦੀ ਹੈ ਜਿਸ ਨਾਲ ਹਾਇਰੋਗਲਿਫਿਕ ਲਿਪੀ ਦਾ ਭੇਦ ਖੋਲ੍ਹਿਆ ਗਿਆ। ਇਹ ਲਿਪੀ ਸੈਂਕੜੇ ਸਾਲਾਂ ਤੱਕ ਵਿਗਿਆਨਕਾਂ ਲਈ ਇੱਕ ਅਣਸੁਲਝੀ ਪਹੇਲੀ ਬਣੀ ਰਹੀ। ਬਹੁਤ ਸਾਰੇ ਲੋਕ ਇਹ ਸੋਚਦੇ ਸਨ ਕਿ ਇਹ ਲਿਪੀ ਸਿਰਫ਼ ਧਾਰਮਿਕ ਰਸਮਾਂ ਲਈ ਵਰਤੀ ਜਾਂਦੀ ਸੀ, ਪਰ rosetta stone ਨੇ ਇਹ ਸਾਬਿਤ ਕਰ ਦਿੱਤਾ ਕਿ ਇਹ ਭਾਸ਼ਾ ਰਾਜਨੀਤਿਕ, ਅਧਿਆਤਮਿਕ ਅਤੇ ਆਮ ਜੀਵਨ ਸੰਬੰਧੀ ਗੱਲਾਂ ਨੂੰ ਵੀ ਦਰਸਾਉਂਦੀ ਹੈ। ਇਸ ਤਰੀਕੇ ਨਾਲ rosetta stone ਇੱਕ ਪੱਥਰ ਤੋਂ ਵੀ ਵੱਧ ਕੇ ਇਤਿਹਾਸ ਅਤੇ ਭਵਿੱਖ ਦੇ ਵਿਚਕਾਰ ਪੁਲ ਬਣ ਗਿਆ। ਇਹ ਲਿਪੀ ਸਿਰਫ਼ ਤਿੰਨ ਲਿਪੀਆਂ ਦਾ ਜੋੜ ਨਹੀਂ ਸੀ, ਇਹ ਇੱਕ ਇਤਿਹਾਸਿਕ ਸੰਵਾਦ ਸੀ ਜੋ ਦੁਨੀਆ ਨੂੰ ਇੱਕ ਨਵੇਂ ਅਧਿਆਇ ਵਿੱਚ ਲੈ ਗਿਆ। 1799 ਦੀ ਗਰਮੀ ਵਿੱਚ napoleon bonaparte ਦੀ ਅਗਵਾਈ ਹੇਠ ਫਰਾਂਸ ਦੀ ਫੌਜ ਮਿਸਰ ਉੱਤੇ ਕਬਜ਼ਾ ਕਰ ਰਹੀ ਸੀ। ਉਸ ਦੌਰਾਨ ਕੁਝ ਫਰਾਂਸੀਸੀ ਸੈਨਿਕ ਰਸ਼ੀਦ, ਮੌਜੂਦਾ ਲੋਅਰ egypt ਦੇ ਨੇੜੇ ਇੱਕ ਕਿਲ੍ਹੇ ਦੀ ਮੁਰੰਮਤ ਕਰ ਰਹੇ ਸਨ। ਜਦ ਉਹ ਮਿੱਟੀ ਦੀ ਖੁਦਾਈ ਕਰ ਰਹੇ ਸਨ, ਤਦ ਉਹਨਾਂ ਨੂੰ ਇੱਕ ਅਜੀਬ ਜਿਹਾ ਕਾਲਾ ਪੱਥਰ ਮਿਲਿਆ, ਜਿਸ ਉੱਤੇ ਤਿੰਨ ਵੱਖ-ਵੱਖ ਲਿਪੀਆਂ ਵਿੱਚ ਕੁਝ ਲਿਖਿਆ ਹੋਇਆ ਸੀ। ਇਹ ਪੱਥਰ ਸ਼ੁਰੂ ਵਿੱਚ ਉਹਨਾਂ ਨੂੰ ਸਿਰਫ਼ ਇੱਕ ਇਤਿਹਾਸਿਕ ਚੱਟਾਨ ਲੱਗੀ, ਪਰ ਜਦ ਉਹ ਪੈਰਿਸ ਪਹੁੰਚਿਆ ਅਤੇ ਇਸ ਉੱਪਰ ਵਿਦਵਾਨ ਲੋਕਾਂ ਦੀ ਨਜ਼ਰ ਪਈ, ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਇੱਕ ਅਨਮੋਲ ਖੋਜ ਹੈ। ਯੂਨਾਨੀ ਯਾਨੀ ਗ੍ਰੀਕ ਭਾਸ਼ਾ ਜਾਣਦੇ ਵਿਦਵਾਨਾਂ ਨੇ ਇਹ ਲਿਖਤ ਪੜ੍ਹੀ ਅਤੇ ਵੇਖਿਆ, ਇਹੀ ਸੁਨੇਹਾ ਹਾਇਰੋਗਲਿਫਿਕ ਅਤੇ demotic ਵਿੱਚ ਵੀ ਲਿਖਿਆ ਹੋਇਆ ਹੈ। ਇਹ ਪੱਥਰ ਇੱਕ ਸਿਰੇ ਤੋਂ ਕੱਟਿਆ ਹੋਇਆ ਸੀ, ਪਰ ਹੇਠਾਂ ਵਾਲੀ ਲਿਖਤ ਬਹੁਤ ਸਾਫ਼ ਸੀ। ਪੱਥਰ ਦੀ ਲੰਬਾਈ ਲਗਭਗ 3 ਫੁੱਟ ਚੌੜਾਈ 2.5 ਫੁੱਟ ਅਤੇ ਭਾਰ 760 ਕਿਲੋ ਸੀ। ਇਹ ਪੱਥਰ ਗ੍ਰੈਨੋਡਾਈਟ ਤੋਂ ਬਣਿਆ ਹੋਇਆ ਸੀ। 1801 ਵਿੱਚ ਫਰਾਂਸ ਨੇ ਜਦ ਅੰਗਰੇਜ਼ਾਂ ਅੱਗੇ ਹਾਰ ਮੰਨੀ, ਤਾਂ ਟ੍ਰੀਟੀ ਆਫ ਅਲੈਗਜ਼ੈਂਡਰੀਆ ਦੇ ਤਹਿਤ ਇਹ ਪੱਥਰ ਅੰਗਰੇਜ਼ਾਂ ਕੋਲ ਚਲਾ ਗਿਆ। 1802 ਵਿੱਚ ਇਸ ਨੂੰ british museum ਲੰਡਨ ਵਿੱਚ ਰੱਖ ਦਿੱਤਾ ਗਿਆ। ਫਰਾਂਸੀਸੀ ਵਿਦਵਾਨ ਸਿਲਵੈਸਟਰੇ ਡੀ ਅਤੇ ਐਕਰਬਲਡ ਨੇ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ, ਪਰ jean-francois champollion ਨੇ ਅਸਲ ਬ੍ਰੇਕਥਰੂ ਕੀਤਾ। Rosetta stone ਦੀ ਸਭ ਤੋਂ ਖਾਸ ਗੱਲ ਇਹ ਸੀ ਕਿ ਇਸ 'ਤੇ ਇੱਕੋ ਸੁਨੇਹਾ ਤਿੰਨ ਭਾਸ਼ਾਵਾਂ ਵਿੱਚ ਸੀ। ਹਰੇਕ ਲਿਪੀ ਆਪਣੇ ਸਮਾਜਿਕ ਵਰਗ ਦੀ ਨੁਮਾਇਸ਼ ਕਰਦੀ ਸੀ। ਹਾਇਰੋਗਲਿਫਿਕ ਦੀ ਵਰਤੋਂ ਰਾਜ ਦਰਬਾਰ ਅਤੇ ਮੰਦਰਾਂ ਵਿੱਚ ਹੁੰਦੀ ਸੀ, demotic ਅਖਬਾਰੀ ਜਾਂ ਦਫ਼ਤਰੀ ਲਿਖਤਾਂ ਲਈ ਵਰਤੀ ਜਾਂਦੀ ਸੀ ਅਤੇ ਯੂਨਾਨੀ ਯਾਨੀ ਪਟੋਲਮੀ ਰਾਜਵੰਸ਼ ਦੀ ਰਾਜਨੀਤਿਕ ਭਾਸ਼ਾ ਸੀ। ਪਰ ਜਦੋਂ ਤਿੰਨੋਂ ਭਾਸ਼ਾਵਾਂ ਇੱਕੋ ਪੱਥਰ 'ਤੇ ਲਿਖੀਆਂ, ਤਾਂ ਇਹ ਪੱਥਰ ਸਾਇੰਟਿਸਟਾਂ ਲਈ ਸੋਨੇ ਦੀ ਖਾਨ ਬਣ ਗਿਆ। ਯੂਨਾਨੀ ਪੜ੍ਹਨ ਵਾਲੇ ਵਿਦਵਾਨ ਇਹਨਾਂ ਤਿੰਨਾਂ ਲਿਖਤਾਂ ਦੀ ਤੁਲਨਾ ਕਰਕੇ ਹਾਇਰੋਗਲਿਫਿਕ ਭਾਸ਼ਾ ਦੇ ਭੇਦ ਖੋਲ੍ਹਣ ਲੱਗ ਪਏ। ਇਹ ਪੱਥਰ ਤਿੰਨਾਂ ਚੀਜ਼ਾਂ ਨੂੰ ਜੋੜ ਰਿਹਾ ਸੀ: ਰਾਜਨੀਤਿਕ, ਕਲਚਰਲ ਅਤੇ ਇੰਟਰਨੈਸ਼ਨਲ। ਇਸ ਦਾ ਮਤਲਬ ਸੀ ਕਿ ਭਾਸ਼ਾ ਸਿਰਫ ਗੱਲਬਾਤ ਨਹੀਂ, ਇਹ ਇਤਿਹਾਸਿਕ ਦਸਤਾਵੇਜ਼ ਬਣ ਜਾਂਦੀ ਹੈ ਜਦ ਤਿੰਨ ਲੈਵਲਾਂ 'ਤੇ ਕੰਮ ਕਰਦੀ ਹੈ। Rosetta stone ਮਿਲਣ ਤੋਂ ਬਾਅਦ ਵਿਦਵਾਨ ਹਾਇਰੋਗਲਿਫਿਕ ਪੜ੍ਹਨ ਦੀ ਕੋਸ਼ਿਸ਼ਾਂ ਕਰਦੇ ਰਹੇ, ਪਰ ਇਹ ਲਿਪੀ ਹਜ਼ਾਰਾਂ ਸਾਲਾਂ ਤੋਂ ਬੰਦ ਕਮਰੇ ਵਾਂਗ ਸੀ। ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਇਹ ਸਿੰਬਲਸ ਕੀ ਅੱਖਰ ਰੱਖਦੇ ਹਨ। ਇਹ ਅਣਸੁਲਝੀ ਭਾਸ਼ਾ ਨੂੰ ਸਮਝਣ ਦਾ ਕੰਮ ਚੁਣਿਆ jean-francois champollion ਨੇ, ਜੋ ਇੱਕ ਫਰਾਂਸੀਸੀ ਭਾਸ਼ਾ ਵਿਦਵਾਨ ਸੀ। ਜੀਨ ਨੇ ਬਚਪਨ ਤੋਂ ਹੀ ਲੈਟਿਨ ਅਤੇ ਗ੍ਰੀਕ, ਹਿਬਰੂ, ਕੋਪਟਿਕ ਆਦਿ ਭਾਸ਼ਾਵਾਂ ਲਈ ਮਹਾਰਤ ਹਾਸਲ ਕਰ ਲਈ ਸੀ। ਕੋਪਟਿਕ ਭਾਸ਼ਾ ਹਾਇਰੋਗਲਿਫਿਕ ਦੇ ਅੰਤਿਮ ਵਰਜਨ ਸੀ, ਇਸ ਕਰਕੇ ਉਹ ਉਸ ਦੇ ਲਈ ਖਾਸ ਮਦਦਗਾਰ ਬਣੀ। ਚੈਂਪੋਲੀਅਨ ਨੇ rosetta stone ਦੀ ਯੂਨਾਨੀ ਲਿਖਤ ਤੋਂ ਪਟੋਲਮੀ ਅਤੇ ਕਲੀਓਪਾਤਰਾ ਵਰਗੇ ਰਾਜਸੀ ਨਾਮ ਲੱਭੇ। ਉਹ ਵੇਖਦਾ ਰਿਹਾ ਕਿ ਇਹਨਾਂ ਨਾਮਾਂ ਦੇ ਆਲੇ-ਦੁਆਲੇ ਇੱਕ ਲਕੀਰ ਵਰਗਾ ਗੋਲ ਘੇਰਾ ਬਣਿਆ ਹੋਇਆ ਸੀ, ਜਿਸ ਨੂੰ cartouche ਕਿਹਾ ਜਾਂਦਾ ਸੀ। ਉਹ ਬ੍ਰੇਕਥਰੂ ਸੀ, ਕਿਉਂਕਿ ਇਹ cartouche ਸਿਰਫ ਰਾਜਸੀ ਨਾਵਾਂ ਲਈ ਵਰਤੀ ਜਾਂਦੀ ਸੀ। ਉਸਨੇ ਅਨੁਮਾਨ ਲਾਇਆ ਕਿ ਹਰੇਕ ਹਾਇਰੋਗਲਿਫਿਕ ਚਿੰਨ੍ਹ ਇੱਕ ਆਵਾਜ਼ ਦਰਸਾਉਂਦਾ ਹੈ, ਜਿਵੇਂ ਅੱਖਰ। ਇਹ ਸੋਚ ਕ੍ਰਾਂਤੀਕਾਰੀ ਸੀ, ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਚਿੰਨ੍ਹਾਂ ਨੂੰ ਸਿਰਫ ਧਾਰਮਿਕ ਚਿੰਨ੍ਹ ਮੰਨਿਆ ਜਾਂਦਾ ਸੀ। 1822 ਵਿੱਚ ਚੈਂਪੋਲੀਅਨ ਨੇ ਇਤਿਹਾਸਕ ਬ੍ਰੇਕਥਰੂ ਕੀਤਾ। ਉਸਨੇ ਹਾਇਰੋਗਲਿਫਿਕ ਭਾਸ਼ਾ ਨੂੰ ਪੂਰੀ ਤਰ੍ਹਾਂ ਪੜ੍ਹਨ ਯੋਗ ਬਣਾ ਦਿੱਤਾ। ਇਹ ਇਤਿਹਾਸਕ ਲਿਪੀ, ਜੋ ਹਜ਼ਾਰਾਂ ਸਾਲਾਂ ਤੱਕ ਬੰਦ ਸੀ, ਹੁਣ ਦੁਨੀਆ ਦੇ ਸਾਹਮਣੇ ਆਪਣੀ ਕਹਾਣੀ ਦੱਸ ਰਹੀ ਸੀ। Rosetta stone 1802 ਤੋਂ ਲੈ ਕੇ ਅੱਜ ਤੱਕ british museum ਲੰਡਨ ਵਿੱਚ ਪ੍ਰਦਰਸ਼ਿਤ ਹੋ ਰਹੀ ਹੈ। ਹਰ ਸਾਲ ਲੱਖਾਂ ਦਰਸ਼ਕ ਇਸ ਨੂੰ ਵੇਖਣ ਆਉਂਦੇ ਹਨ, ਪਰ ਇਸ ਦੇ ਨਾਲ ਹੀ ਇੱਕ ਵੱਡਾ ਵਿਵਾਦ ਵੀ ਖੜ੍ਹਾ ਹੋ ਗਿਆ ਕਿ ਇਹ ਪੱਥਰ missar ਨੂੰ ਵਾਪਸ ਜਾਣਾ ਚਾਹੀਦਾ ਹੈ। missar ਦੀ ਸਰਕਾਰ ਕਹਿੰਦੀ ਹੈ ਕਿ ਇਹ ਸੱਭਿਆਚਾਰਕ ਵਿਰਾਸਤ ਹੈ ਅਤੇ ਇਸ ਨੂੰ ਉਹਨਾਂ ਦੇ ਦੇਸ਼ ਤੋਂ colonial era ਵਿੱਚ ਬੇਵਜ੍ਹਾ ਲਿਜਾਇਆ ਗਿਆ ਸੀ। ਮਿਸਰੀ ਲੋਕਾਂ ਲਈ ਇਹ ਰੂਹਾਨੀ ਅਤੇ ਰਾਸ਼ਟਰੀ ਆਤਮ ਸਨਮਾਨ ਦੀ ਨਿਸ਼ਾਨੀ ਹੈ। british museum ਦਾ ਕਹਿਣਾ ਹੈ ਕਿ ਇਸ ਨੂੰ ਵਿਸ਼ਵ ਦੇ ਗਿਆਨ ਲਈ ਰੱਖ ਰਹੇ ਹਨ। ਉਹਨਾਂ ਦੇ ਮੁਤਾਬਿਕ ਇਤਿਹਾਸ ਸਾਰਿਆਂ ਲਈ ਸੰਪਤੀ ਹੁੰਦੀ ਹੈ ਅਤੇ ਇਹ museum ਦੁਨੀਆ ਭਰ ਦੇ ਲੋਕਾਂ ਲਈ ਇੱਕ ਖਜ਼ਾਨਾ ਸਾਂਝਾ ਕਰ ਰਿਹਾ ਹੈ। ਇਹੋ ਵਿਵਾਦ ਸਿਰਫ rosetta stone ਤੱਕ ਸੀਮਤ ਨਹੀਂ, ਦੁਨੀਆ ਭਰ ਵਿੱਚ ਦੇ ਸੈਂਕੜੇ ਆਈਟਮ ਹਨ, ਜਿਵੇਂ ਭਾਰਤ ਵਿੱਚ ਚੋਰੀ ਹੋਏ ਕੋਹੀਨੂਰ, ਗ੍ਰੀਸ ਦੇ ਪਾਰਥੀਨਨ ਮਾਰਬਲਜ਼, ਨਾਈਜੀਰੀਆ ਤੋਂ ਬੈਨਿਨ ਬ੍ਰੌਂਜ਼, ਜਿਨ੍ਹਾਂ ਦੀ ਵਾਪਸੀ ਦੀ ਮੰਗ ਹੁੰਦੀ ਹੈ, ਪਰ ਬ੍ਰਿਟਿਸ਼ ਸਰਕਾਰ ਨੇ ਕਦੇ ਕਿਸੇ ਨੂੰ ਕੁਝ ਵਾਪਸ ਨਹੀਂ ਕੀਤਾ। Rosetta ਸਟੋਨ ਅੱਜ british museum ਦੀ ਸਭ ਤੋਂ ਜ਼ਿਆਦਾ ਵੇਖੀ ਜਾਣ ਵਾਲੀ ਵਸਤੂ ਹੈ। ਪਰ ਇਹ ਵੀ ਇੱਕ ਸੱਚ ਹੈ, ਜਿਸ ਧਰਤੀ ਤੋਂ ਇਹ ਆਈ, ਉੱਥੇ ਦੇ ਲੋਕਾਂ ਨੇ ਇਸ ਨੂੰ ਮੁੜ ਨਹੀਂ ਵੇਖਿਆ। Rosetta ਸਟੋਨ ਸਿਰਫ ਇੱਕ ਪੱਥਰ ਨਹੀਂ, ਇਤਿਹਾਸ ਦੀ ਕੁੰਜੀ ਹੈ, ਜਿਸ ਨੇ ਪੁਰਾਤਨ missar ਦੀਆਂ ਭਾਸ਼ਾਵਾਂ, ਸੰਸਕ੍ਰਿਤੀਆਂ ਅਤੇ ਰਾਜਨੀਤਿਕ ਸੰਬੰਧਾਂ ਨੂੰ ਦੁਬਾਰਾ ਜਗਾਇਆ। ਇਸ ਪੱਥਰ ਨੇ ਸਾਬਿਤ ਕੀਤਾ ਕਿ ਭਾਸ਼ਾ ਸਿਰਫ ਗੱਲਬਾਤ ਨਹੀਂ, ਇਹ ਵਿਰਾਸਤ ਦੀ ਚਾਬੀ ਵੀ ਹੁੰਦੀ ਹੈ। ਪਰ ਇਹ ਸਫਲਤਾਵਾਂ ਦੇ ਨਾਲ ਨਾਲ ਕੁਝ ਗਲਤਫਹਿਮੀਆਂ ਵੀ ਜੁੜੀਆਂ ਹੋਈਆਂ ਹਨ, ਜਿਵੇਂ ਕਿ ਪਹਿਲੀ ਗਲਤਫਹਿਮੀ ਕਿ rosetta ਸਟੋਨ ਸਿਰਫ ਧਾਰਮਿਕ ਲਿਖਤ ਸੀ, ਜਦਕਿ ਫੈਕਟ ਇਹ ਹੈ ਇਹ ਰਾਜਾ ptolemy v ਦੀ ਰਾਜਸੀ ਡਿਕਰੀ ਸੀ। ਤੇ ਦੂਜਾ ਮਿੱਥ ਇਹ ਹੈ ਕਿ champollion ਨੇ ਇਹ ਸਾਰਾ ਕੰਮ ਇਕੱਲਾ ਕੀਤਾ, ਪਰ ਇਸ ਦੇ ਉਲਟ ਫੈਕਟ ਇਹ ਹੈ ਕਿ ਹੋਰ ਵਿਦਵਾਨਾਂ, ਜਿਵੇਂ ਕਿ thomas young ਨੇ ਵੀ ਆਰੰਭਕ ਹਿੱਸਾ ਨਿਭਾਇਆ। ਅਤੇ ਇਸ ਦਾ ਤੀਸਰਾ ਮਿੱਥ ਇਹ ਹੈ ਕਿ ਪੱਥਰ missar ਨੇ ਯੂਰਪ ਨੂੰ ਤੋਹਫ਼ਾ ਦਿੱਤਾ। ਤੇ ਤੀਸਰਾ ਮਿੱਥ ਇਹ ਹੈ ਕਿ ਇਹ ਪੱਥਰ missar ਨੇ ਯੂਰਪ ਨੂੰ ਤੋਹਫ਼ਾ ਦਿੱਤਾ ਸੀ, ਜਦਕਿ ਸਹੀ ਗੱਲ ਇਹ ਹੈ ਕਿ ਇਹ ਯੁੱਧ ਵਿੱਚ ਮਿਲਿਆ ਅਤੇ ਟ੍ਰੈਟੀ ਆਫ ਅਲੈਗਜ਼ੈਂਡਰੀਆ ਰਾਹੀਂ ਬ੍ਰਿਟਿਸ਼ ਕੋਲ ਗਿਆ। ਤੇ ਇੱਕ ਮਿੱਥ ਹੋਰ ਹੈ, ਇਸ ਪੱਥਰ ਨੇ ਤੁਰੰਤ ਹਾਇਰੋਗਲਿਫਿਕ ਭਾਸ਼ਾ ਖੋਲ੍ਹ ਦਿੱਤੀ, ਜਦਕਿ ਫੈਕਟ ਇਹ ਹੈ ਕਿ ਦਹਾਕਿਆਂ ਤੱਕ ਖੋਜ ਜਾਰੀ ਰਹੀ। ਤਕਨੀਕੀ ਬ੍ਰੇਕਥਰੂ 1822 ਵਿੱਚ ਆਇਆ। ਜੇਕਰ ਤੁਸੀਂ ਭੂਤਕਾਲ ਨੂੰ ਅੱਜ ਨਾਲ ਜੋੜਨਾ ਚਾਹੁੰਦੇ ਹੋ, ਤਾਂ ਇਤਿਹਾਸਕ ਪੱਥਰਾਂ ਨੂੰ ਪੜ੍ਹਨਾ ਨਹੀਂ, ਉਹਨਾਂ ਨੂੰ ਸਮਝਣਾ ਜ਼ਰੂਰੀ ਹੈ। Rosetta ਸਟੋਨ ਸਾਨੂੰ ਸਿਖਾਉਂਦਾ ਹੈ ਕਿ ਸੱਚਾਈ ਦੇ ਦਰਵਾਜ਼ੇ ਖੋਲ੍ਹਣ ਲਈ ਸਿਰਫ ਸ਼ਬਦ ਨਹੀਂ, ਪਰ ਸੰਘਰਸ਼, ਵਿਗਿਆਨ ਅਤੇ ਸਹਿਯੋਗ ਦੀ ਲੋੜ ਹੈ। ਲਾਈਕ ਕਰੋ ਤਾਂ ਜੋ ਅਜਿਹੇ ਹੋਰ ਇਤਿਹਾਸਕ ਪੱਥਰਾਂ ਦੀ ਗੱਲਬਾਤ ਹੋ ਸਕੇ। ਕਮੈਂਟ ਕਰੋ, ਤੁਸੀਂ rosetta ਸਟੋਨ ਬਾਰੇ ਪਹਿਲੀ ਵਾਰ ਕਿੱਥੇ ਸੁਣਿਆ? ਸਬਸਕ੍ਰਾਈਬ ਕਰੋ, ਅਸੀਂ ਲਿਆਉਂਦੇ ਰਹਾਂਗੇ ਅਜਿਹੀਆਂ ਵਿਗਿਆਨਿਕ ਅਤੇ ਇਤਿਹਾਸਕ ਕਹਾਣੀਆਂ ਤੁਹਾਡੀ ਭਾਸ਼ਾ ਵਿੱਚ। ਧੰਨਵਾਦ।